ਲਓ ਜੀ ਦੋਸਤੋ, ਅੱਜ ਉਹ ਭਰਾ ਇਹ ਵੀਡੀਓ ਦੇਖਣ ਜਿਹੜੇ ਨੁਕਰੇ ਬੱਚੇ ਦੇਣ ਵਾਲੀ ਘੋੜੀ ਭਾਲਦੇ ਆ, ਉੱਪਰੋਂ ਗੱਭਣ ਘੋੜੀ ਭਾਲਦੇ ਆ ਤੇ ਭਾਲਦੇ ਵੀ ਚੰਗੇ ਘੋੜੇ ਤੋਂ ਆ। ਮਿੱਤਰੋ, ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ, ਘੋੜੇ ਦੇ ਰਿਜ਼ਲਟਾਂ ਦੀ ਵੀ ਫੋਟੋ ਮਿਲ ਜੂ ਤੇ ਬਾਕੀ ਘੋੜੀ ਆਪਦੀ ਚੈੱਕ ਜਿਹੜੇ ਮਰਜ਼ੀ ਡਾਕਟਰ ਤੋਂ ਕਰਾ ਕੇ ਫੇਰ ਪੇਮੈਂਟ ਦਿਓ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਦੀ ਤਰੀਕ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ। ਮਿੱਤਰੋ, ਅੱਜ ਤੁਹਾਡੇ ਲਈ ਚੰਬੀ ਘੋੜੀ ਲਿਆਤੀ ਨੁਕਰੇ ਬੱਚੇ ਦੇ ਨਾਲ। ਭਰਾਵਾਂ ਦੀ ਡਿਮਾਂਡ ਆ ਜਿਹੜੀ ਜ਼ਿਆਦਾ ਆਪਾਂ ਸੋਚੀਏ ਤਾਂ ਗੱਭਣ ਘੋੜੀ ਦੀ ਆਉਂਦੀ ਆ, ਤੇ ਹੁੰਦਾ ਆਏ ਆ ਵੀ ਰੇਟ ਸਿਰ ਹੋਵੇ ਬਾਈ, ਚੰਗੇ ਘੋੜੇ ਤੋਂ ਗੱਭਣ ਹੋਵੇ। ਤਾਂ ਮਿੱਤਰੋ, ਸਾਰੀਆਂ ਫਰਮਾਇਸ਼ਾਂ ਹੀ ਅੱਜ ਪੂਰੀਆਂ ਕਰਾਂਗੇ ਤੁਹਾਡੀਆਂ। ਰੇਟ ਸਿਰ ਵੀ ਆ, ਗੱਭਣ ਵੀ ਚੰਗੇ ਘੋੜੇ ਤੋਂ ਆ ਤੇ ਬਣ ਵੀ ਮੰਨ ਲਓ ਚੰਗੀ, ਬਣਦੀ ਫਬਦੀ ਚੰਗੀ ਹੈ ਘੋੜੀ, ਰਾਜੀ ਰੂਜੀ ਆਏ ਨਹੀਂ, ਲਿੱਸੀ ਨਹੀਂ ਕੋਈ, ਅੰਗਾਂ ਪੈਰਾਂ 'ਚ ਫਲਟ ਨਹੀਂ। ਸਾਰੀ ਡਿਟੇਲ ਦਿੰਦੇ ਆ, ਬਸ ਵੀਡੀਓ ਪ੍ਰੋਪਰ ਪੂਰੀ ਦੇਖ ਲਿਓ ਤਾਂ ਕਿ ਜਿਹੜੀ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਪੂਰੀ ਮਿਲ ਜੇ। ਤੇ ਲਾਸਟ ਤੇ ਨੰਬਰ ਦਵਾਂਗੇ, ਫੋਨ ਲਾ ਲਿਓ ਹਨਾ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਡਿਟੇਲ ਦਿੰਦੇ ਹਾਂ। ਬਸ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੋਸਤੋ, ਕਾਲੀ ਚੰਬੀ ਘੋੜੀ ਹੈ ਜੀ, ਚਾਰੇ ਪੈਰ ਚਿੱਟੇ, ਸਾਰਾ ਮੂੰਹ ਚਿੱਟਾ, ਸਾਰਾ ਤਕਰੀਬਨ ਢਿੱਡ ਵੀ ਸਾਰੇ ਚਿੱਟਾ ਹੀ ਆ ਤੇ ਕੰਨਾਂ ਕੁੰਨਾਂ ਦੀ ਚੰਗੀ ਆ, ਧੌਣ ਧੌਣ ਲੰਮੀ ਆ, ਕੰਨ ਸੁਨੱਖਾ, ਛੋਟਾ ਕੰਨ ਲੱਗਾ ਹੋਇਆ, ਹੱਥਾਂ ਪੈਰਾਂ ਦੀ ਬਿਲਕੁਲ ਸਾਫ਼ ਆ ਤੇ ਰਹਿੰਦੀ ਗੱਲ ਬਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। ਉਮਰ ਦੀ ਗੱਲ ਕਰੀਏ ਤਾਂ ਨਵੀਂ ਉਮਰ ਆ, ਹਜੇ ਪੰਜ ਸਾਲ ਦੀ ਘੋੜੀ ਹੋਈ ਆ। ਸਵਾਰੀ ਦੀ ਸਾਊ ਠੰਡੀ ਆ, ਤੁਰਦੀ ਬਹੁਤ ਸੋਹਣਾ, ਚਾਹੇ ਜਵਾਕ ਉੱਤੇ ਬਹਿ ਜੇ। ਨੰਬਰ ਦੋ ਤੇ ਗੱਲ ਕਰੀਏ ਦੋਸਤੋ ਗੱਭਣ ਦੀ, ਗੱਭਣ ਪੰਜ ਤੋਂ ਛੇ ਮਹੀਨਿਆਂ ਦੇ ਵਿਚਾਲੇ, ਸਾਢੇ ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਚੈੱਕ ਪਾਸ ਹੈਗੇ ਦੋਸਤੋ ਗੁਲਬਾਗ ਘੋੜੇ ਤੋਂ, ਜਿਹੜਾ ਆਪ ਘੱਲਾਂ ਵਾਲੀ ਚੇਤਕ ਦਾ ਕੌਣੀ ਪਿੰਡ ਬਾਈ ਜੋਤ ਉਹਨਾਂ ਕੋਲ ਖੜਾ, ਉਹਨਾਂ ਤੋਂ ਵੀ ਬਕਾਇਦਾ ਤੁਸੀਂ ਪਤਾ ਲੈ ਸਕਦੇ ਹੋ ਉਹਨਾਂ ਦੇ ਘੋੜੇ ਤੋਂ ਗੱਭਣ। ਬਾਕੀ ਆਪਾਂ ਮੀਟਿੰਗ ਦੀ ਫੋਟੋ ਵੀਡੀਓ ਦੇ ਦੇਣੀ ਆ ਤੇ ਰਹੀ ਗੱਲ ਗੱਭਣ ਦੀ, ਉਹ ਤੁਸੀਂ ਆਪ ਚੈੱਕ ਕਰਾ ਲਿਓ ਆਪਣੇ ਡਾਕਟਰ ਤੋਂ, ਆਪਦਾ ਲੈ ਆਇਓ ਜੇ ਚਾਹੇ ਆਪਾਂ ਆਪਦਾ ਸੱਦ ਸਾਹਮਣੇ ਆਪਣੀ ਤਸੱਲੀ ਹੋਈ ਹੈ ਫੇਰ ਪੇਮੈਂਟ ਦਿਓ। ਤੇ ਘੋੜੇ ਦੇ ਬੱਚੇ ਪੂਰੇ ਟੌਪ ਦੇ ਆਏ ਆ, ਨੁਕਰੇ ਬੱਚੇ ਆਏ ਆ। ਤੇ ਬਾਕੀ ਨੰਬਰ ਥੱਲੇ ਦੇਤਾ, ਫੋਨ ਲਾ ਲਿਓ, ਮਿਲਦੇ ਨਵੀਂ।